ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਪਿੱਛੇ ਜਿਹੇ ਇੱਕ ਖਬਰ ਛਪੀ ਸੀ ਜੋ ਬਹੁਤ ਹੀ ਪਰੇਸ਼ਾਨ ਕਰਨ ਵਾਲੀ ਹੈ ਕਿ ਚੰਡੀਗੜ੍ਹ ਦੇ ਵਿੱਚ ਤਰਵੰਜਾ ਪਰਸੈਂਟ ਯਾਨੀ ਕਿ ਅੱਧ ਤੋਂ ਵੀ ਵੱਧ ਲੋਕਾਂ ਨੂੰ ਫੈਟੀ ਲੀਵਰ ਦੀ ਸਮੱਸਿਆ ਹੈ। ਇਹ ਸਮੱਸਿਆ ਇਕੱਲੇ ਚੰਡੀਗੜ੍ਹ ਦੀ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੀ ਹੈ। ਕਿਉਂ ਇਹ ਸਮੱਸਿਆ ਇੱਕ ਮਹਾਮਾਰੀ ਦੀ ਤਰ੍ਹਾਂ ਫੈਲਦੀ ਜਾ ਰਹੀ ਹੈ, ਇਸ ਦੇ ਪਿੱਛੇ ਕੀ ਕਾਰਨ ਹਨ ਤੇ ਤੁਹਾਨੂੰ ਕਿਹੜੇ ਉਪਾਅ ਕਰਨੇ ਚਾਹੀਦੇ ਹਨ ਕਿ ਇਸ ਸਮੱਸਿਆ ਤੋਂ ਬਚਿਆ ਜਾ ਸਕੇ, ਜੇ ਸਮੱਸਿਆ ਆ ਵੀ ਗਈ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕੇ, ਇਸ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਤੁਸੀਂ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਇਹ ਫੈਟੀ ਲੀਵਰ ਕੀ ਹੈ ਤੇ ਇਸ ਦੇ ਸਾਡੇ ਸਰੀਰ ਉੱਤੇ ਕੀ ਨੁਕਸਾਨ ਹਨ?
ਦੇਖੋ, ਲੀਵਰ ਸਾਡੇ ਸਰੀਰ ਦਾ ਇੱਕ ਬਹੁਤ ਜ਼ਰੂਰੀ ਅੰਗ ਹੈ।
ਜੀ।
ਇਹਨੂੰ ਦੂਜਾ ਦਿਮਾਗ ਵੀ ਕਿਹਾ ਜਾਂਦਾ ਤੇ ਇਹਦਾ ਮੁੱਖ ਕੰਮ ਜਿਹੜਾ ਸਾਡੀ ਟੋਟਲ ਪਾਚਨ ਕਿਰਿਆ ਤੇ ਸਾਡਾ ਜਿਹੜੇ ਖਾਣੇ ਦੇ ਵਿੱਚ ਖਾਸ ਕਰਕੇ ਆਉਣ ਵਾਲੇ ਜ਼ਹਿਰੀਲੇ ਤੱਤ ਉਹਨਾਂ ਤੋਂ ਬਚਾਉਣਾ ਵੀ।
ਜੀ।
ਸੋ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਤੇ ਸਰੀਰ ਦੇ ਅੰਦਰ ਦਾਖਲ ਹੋਣ ਦੇਣਾ ਜਾਂ ਨਹੀਂ ਦੇਖ ਦਾਖਲ ਹੋਣ ਦੇਣਾ, ਇਹ ਵੀ ਕੰਮ ਲੀਵਰ ਦਾ ਹੀ ਹੈ। ਇੱਕ ਤਰ੍ਹਾਂ ਨਾਲ ਸਾਡੇ ਸਰੀਰ ਦਾ ਪਹਿਰੇਦਾਰ ਵੀ ਹੈ। ਇਹਨੇ ਬਣਾਉਣੇ ਹੁੰਦੇ ਨੇ ਉਹ ਇੰਜਾਈਮ ਜਿਹੜੇ ਕਿ ਸਾਡੇ ਅਲੱਗ-ਅਲੱਗ ਪੋਸ਼ਕ ਤੱਤਾਂ ਨੂੰ ਪ੍ਰੋਸੈਸ ਕਰਕੇ ਸਾਡੇ ਸਰੀਰ ਦੇ ਵਿੱਚ ਪਚਣ ਲਾਇਕ ਬਣਾਉਂਦੇ ਨੇ।
ਜੀ।
ਜਿਵੇਂ ਕਿ ਅਸੀਂ ਪ੍ਰੋਟੀਨ ਖਾਂਦੇ ਹਾਂ ਤੇ ਪ੍ਰੋਟੀਨ ਨੂੰ ਅਮੀਨੋ ਐਸਿਡ 'ਚ ਤੋੜਨਾ, ਜਿਹੜੇ ਅਸੀਂ ਕਾਰਬੋਹਾਈਡਰੇਟਸ ਖਾਂਦੇ ਹਾਂ ਉਹਨੂੰ ਕੈਲਰੀਜ਼ ਤੋੜਨਾ, ਯਾਨੀ ਕਿ ਸਾਰੇ ਖਾਣੇ ਨੂੰ ਪ੍ਰੋਸੈਸ ਕਰਕੇ ਪਚਣ ਲਾਇਕ ਬਣਾਉਣ ਦਾ ਕੰਮ ਜਿਹੜਾ ਉਹ ਲੀਵਰ ਲੀਵਰ ਨੇ ਉਹ ਇੰਜਾਈਮ ਬਣਾਉਣੇ ਹੁੰਦੇ ਨੇ।
ਜੀ
ਸੋ ਬੜਾ ਵੱਡਾ ਰੋਲ ਹੈ। ਦੂਸਰਾ, ਜੇ ਕੋਈ ਖਾਣੇ 'ਚ ਗਲਤ ਚੀਜ਼ ਚੱਲ ਗਈ ਹੈ ਤੇ ਉਹਨੂੰ ਆਇਡੈਂਟੀਫਾਈ ਕਰਨਾ, ਤੇ ਤੁਸੀਂ ਦੇਖਿਆ ਹੋਵੇਗਾ ਕਦੇ ਤੁਹਾਨੂੰ ਉਲਟੀਆਂ ਆ ਜਾਂਦੀਆਂ ਨੇ ਗਲਤ ਚੀਜ਼ ਖਾ ਲਓ ਤੇ ਜਾਂ ਕਦੇ ਤੁਹਾਨੂੰ ਟੱਟੀਆਂ ਲੱਗ ਜਾਂਦੀਆਂ ਨੇ। ਇਹ ਵੀ ਜਿਹੜੀ ਕੰਮ ਹੈ ਇਹ ਵੀ ਲੀਵਰ ਦਾ ਹੀ ਹੈ। ਉਹ ਦੇਖਦਾ ਕਿ ਅੱਛਾ ਇਹ ਕਿੱਥੇ ਤੱਕ ਪਹੁੰਚ ਗਿਆ ਹੈ ਜ਼ਹਿਰ, ਤੇ ਇਹਨੂੰ ਹੁਣ ਮੈਂ ਸਾਫ਼ ਕਿਵੇਂ ਕਰਾਵਾਂ, ਤੇ ਇਹ ਕੰਮ ਵੀ ਲੀਵਰ ਦਾ ਹੀ ਹੈ।
ਜੀ।
ਇੱਕ ਵੱਡਾ ਰੋਲ ਹੋਰ ਲੀਵਰ ਦਾ ਹੈਗਾ ਆ ਕਿ ਇਹ ਗਲੂਕੋਜ਼ ਦਾ ਕੰਟਰੋਲ ਰੱਖਣਾ ਸਰੀਰ ਦੇ ਵਿੱਚ। ਅਸੀਂ ਜਿੰਨਾ ਵੀ ਗਲੂਕੋਜ਼ ਖਾਂਦੇ ਹਾਂ ਉਹਨੂੰ ਜੇ ਫਾਲਤੂ ਹੋ ਗਿਆ ਤਾਂ ਉਹਨੂੰ ਆਪਣੇ 'ਚ ਸਟੋਰ ਕਰ ਲੈਣਾ ਤੇ ਜਦੋਂ ਘੱਟ ਹੁੰਦਾ ਤਾਂ ਉਹਨੂੰ ਰਿਲੀਜ਼ ਕਰਨਾ, ਇਹ ਸਾਰੇ ਕੰਮ ਵੀ ਲੀਵਰ ਦੇ ਵਿੱਚ ਹੀ ਹੁੰਦੇ ਨੇ। ਸੋ ਬੜਾ ਮਹੱਤਵਪੂਰਨ ਅੰਗ ਹੈ ਸਾਡੇ ਸਰੀਰ ਦਾ। ਇਹ ਲੀਵਰ ਦੀ ਸਮੱਸਿਆ ਹੈ ਕੀ ਹੈ, ਫੈਟੀ ਲੀਵਰ ਕੀ ਹੈ? ਹੁਣ ਇਹ 'ਚ ਲੀਵਰ ਤੇ ਨਾਂ ਆ ਗਿਆ ਅੰਗ ਦਾ, ਤੇ ਫੈਟੀ ਦਾ ਮਤਲਬ ਕੀ ਹੈਗਾ? ਫੈਟ ਆ ਗਈ ਉੱਤੇ, ਯਾਨੀ ਕਿ ਉੱਤੇ ਚਰਬੀ ਆ ਗਈ, ਉਹ ਫੈਟੀ ਹੋ ਗਿਆ।
ਜੀ।
ਤੇ ਇਹ ਫੈਟੀ ਕਿਸ ਤਰ੍ਹਾਂ ਹੋ ਜਾਂਦਾ ਹੈ, ਇਹ ਫੈਟ ਕਿੱਥੋਂ ਆਉਂਦੀ ਹੈ ਸਰੀਰ ਦੇ ਵਿੱਚ, ਇਹ ਜਾਣਨ ਦੀ ਲੋੜ ਹੈ।
ਜੀ।
ਹਾਂਜੀ, ਕਿਉਂਕਿ ਜੇ ਉਹ ਉੱਤੇ ਪ੍ਰੋਬਲਮ ਆ ਰਹੀ ਹੈ ਫੈਟ ਤੇ ਕਿਸੇ ਬਾਹਰੋਂ ਤੇ ਪਾ ਨਹੀਂ ਦਿੱਤੀ, ਉਹ ਹਰ ਕੋਈ ਆਪ ਹੀ ਪਾਏਗਾ ਨਾ ਜੇ ਪਾਏਗਾ ਤੇ।
ਜੀ ਜੀ।
ਹਾਂਜੀ, ਸੋ ਇਹ ਜਿਹੜਾ ਜਦੋਂ ਉਹਦੇ ਉੱਤੇ ਫੈਟ ਇਕੱਠੀ ਹੋ ਜਾਂਦੀ ਆ ਤੇ ਫਿਰ ਉਹ ਜਿਹੜੇ ਲੀਵਰ ਨੇ ਇੰਜਾਈਮ ਬਣਾਉਣੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਉਹਦੇ ਕੰਮ ਨੇ, ਉਹ ਕੰਮਾਂ ਦੇ ਵਿੱਚ ਰੁਕਾਵਟ ਆਉਣ ਲੱਗ ਪੈਂਦੀ ਹੈ, ਉਹ ਆਪਣੇ ਕੰਮ ਸਹੀ ਢੰਗ ਨਾਲ ਨਹੀਂ ਕਰ ਪਾਉਂਦਾ, ਜਿਹਦੇ ਕਰਕੇ ਫਿਰ ਸਾਰੀ ਪਾਚਨ ਕਿਰਿਆ ਵਿਗੜਨ ਲੱਗ ਪੈਂਦੀ ਹੈ, ਤੁਹਾਡਾ ਜਿਹੜਾ ਡਿਫੈਂਸ ਸਿਸਟਮ ਹੈ ਉਹ ਕਮਜ਼ੋਰ ਹੋਣ ਲੱਗ ਪੈਂਦਾ ਹੈ। ਜੇ ਖਾਣੇ 'ਚ ਕੋਈ ਜ਼ਹਿਰੀਲਾ ਤੱਤ ਚਲਾ ਗਿਆ ਤੇ ਉਹਨੂੰ ਉਹ ਆਇਡੈਂਟੀਫਾਈ ਕਰਕੇ ਰੋਕ ਨਹੀਂ ਪਾਉਂਦਾ। ਸੋ ਇਹ ਤੁਹਾਨੂੰ ਕਈ ਸਮੱਸਿਆਵਾਂ ਜਿਹੜੀਆਂ ਨੇ ਉਹਦੇ ਨਾਲ ਆਉਣ ਲੱਗ ਪੈਂਦੀਆਂ ਨੇ ਤੇ ਪੂਰਾ ਸਰੀਰ ਹੌਲੀ ਹੌਲੀ ਕਰਕੇ ਉਹ ਖਰਾਬ ਹੋਣ ਲੱਗ ਪੈਂਦਾ। ਸੋ ਇਹਨੂੰ ਤੰਦਰੁਸਤ ਰੱਖਣਾ ਬੇਹੱਦ ਜ਼ਰੂਰੀ ਹੈ।
ਜੀ।
ਸੋ ਸਰ ਜੀ, ਜੋ ਇੰਨੀ ਤੇਜ਼ੀ ਦੇ ਨਾਲ ਫੈਟੀ ਲੀਵਰ ਦੇ ਮਰੀਜ਼ ਵਧ ਰਹੇ ਹਨ, ਉਹਨਾਂ ਦੇ ਕੀ ਕਾਰਨ ਹਨ?
ਬੜਾ ਮਹੱਤਵਪੂਰਨ ਹੈ ਜੀ ਇਹ ਜਾਣਨਾ। ਜਿਵੇਂ ਮੈਂ ਪਹਿਲਾਂ ਕਿਹਾ ਆ ਕਿ ਕੋਈ ਵੀ ਚੀਜ਼ ਤੁਹਾਡੇ ਸਰੀਰ ਦੇ ਵਿੱਚ ਕੋਈ ਦੂਸਰਾ ਨਹੀਂ ਪਾ ਸਕਦਾ ਤੁਹਾਡੀ ਮਰਜ਼ੀ ਦੇ ਖਿਲਾਫ।
ਜੀ ਜੀ।
ਜੋ ਵੀ ਪਾਓਗੇ, ਤੁਸੀਂ ਆਪ ਹੀ ਪਾਓਗੇ। ਤੇ ਫੈਟੀ ਲੀਵਰ ਦਾ ਮਤਲਬ ਫੈਟ ਲੀਵਰ ਦੇ ਉੱਤੇ ਇਕੱਠੀ ਹੋਈ ਹੈ ਤੇ ਉਹ ਫੈਟ ਤੁਸੀਂ ਆਪ ਪਾਈ ਹੈ, ਉਹਦਾ ਦੋਸ਼ ਕਿਸੇ ਨੂੰ ਨਾ ਦਿਓ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਖਾ ਰਹੇ ਹੋ ਜਿਹਦੇ ਵਿੱਚ ਬਹੁਤ ਜ਼ਿਆਦਾ ਐਮਪਟੀ ਕੈਲਰੀਜ਼ ਨੇ, ਪੋਸ਼ਣ ਨਾਂ ਦੀ ਉਹਦੇ ਵਿੱਚ ਚੀਜ਼ ਨਹੀਂ, ਲੇਕਿਨ ਕੈਲਰੀਜ਼ ਬਹੁਤ ਜ਼ਿਆਦਾ ਨੇ। ਤੇ ਇੰਨੀਆਂ ਕੈਲਰੀ ਜਦੋਂ ਤੁਸੀਂ ਸਰੀਰ 'ਚ ਪਾਈ ਜਾਂਦੇ ਹੋ ਤੇ ਉਹ ਜਦੋਂ ਸਰੀਰ ਦੇ ਵਿੱਚ ਇਸਤੇਮਾਲ ਨਹੀਂ ਹੁੰਦੀਆਂ ਤੇ ਉਹ ਫੈਟ ਬਣ ਕੇ ਸਰੀਰ ਦੇ ਵਿੱਚ ਇਕੱਠੀਆਂ ਹੋਣ ਲੱਗ ਪੈਂਦੀਆਂ ਨੇ। ਸੋ ਸਿਰਫ ਫੈਟੀ ਲੀਵਰ ਹੀ ਨਹੀਂ, ਇਹਨਾਂ ਕੈਲਰੀਜ਼ ਦਾ ਬਹੁਤ ਵੱਡਾ ਨੁਕਸਾਨ ਹੈ। ਠੀਕ ਹੈ ਜੀ। ਤੁਸੀਂ ਅੱਜ ਕੱਲ੍ਹ ਦੇਖੋ, ਕਿਸੇ ਦੀ ਵੀ ਲਿਪਿਡ ਪ੍ਰੋਫਾਈਲ ਚੈੱਕ ਕਰਵਾਉਂਦਾ ਨਾ ਤੇ ਉਹਦਾ ਕੋਲੇਸਟ੍ਰੋਲ ਵਧਿਆ ਹੁੰਦਾ ਆ, ਉਹਦੀ ਟ੍ਰਾਈਗਲਿਸਰਾਈਡ ਉਹਦੇ ਵਧੇ ਹੁੰਦੇ ਨੇ। ਸੋ ਉਹਦਾ ਜਿਹੜਾ ਚੰਗਾ ਕੋਲੇਸਟ੍ਰੋਲ ਉਹ ਬਹੁਤ ਘੱਟ ਤੇ ਮਾੜਾ ਜਿਹੜਾ ਬਹੁਤ ਜ਼ਿਆਦਾ ਹੁੰਦਾ ਆ।
ਜੀ।
ਇਸੇ ਤਰ੍ਹਾਂ ਹੀ ਜਿਹੜਾ ਲੀਵਰ ਹੈ, ਉਹ ਉੱਤੇ ਫੈਟ ਆ ਗਈ ਤੇ ਇਹ ਸਾਰਾ ਜਿਹੜਾ ਆ ਇਹ ਖੇਡ ਪਿੱਛੇ ਐਕਸਟਰਾ ਕੈਲਰੀਜ਼ ਦਾ। ਹੁਣ ਇਹ ਜਾਣਨਾ ਜ਼ਰੂਰੀ ਹੈ ਕਿ ਕੈਲਰੀਜ਼ ਆ ਕਿੱਥੋਂ ਰਹੀਆਂ ਨੇ।
ਜੀ।
ਹਾਂਜੀ। ਸੋ ਅੱਜ ਦਾ ਜਿਹੜਾ ਯੁਵਾ ਵਰਗ ਹੈ ਖਾਸ ਕਰਕੇ, ਉਹ ਮਾਰਕੀਟ ਦੇ ਖਾਣੇ ਦੇ ਉੱਤੇ ਜ਼ਿਆਦਾ ਡਿਪੈਂਡ ਹੈ। ਉਹਨੂੰ ਪੀਜ਼ਾ ਚਾਹੀਦੇ ਨੇ, ਬਰਗਰ ਚਾਹੀਦੇ ਨੇ, ਮੋਮੋਜ਼ ਚਾਹੀਦੇ ਨੇ, ਉਹਨੂੰ ਬਸ ਇਹ ਲਟਰਮ ਪਟਰਮ ਜਿਹੜਾ ਉਹ ਪਸੰਦ ਹੈ। ਜਦ ਕਿ ਵਿਸ਼ਵ ਸਵਾਸਥ ਸੰਗਠਨ ਨੇ ਸਾਰੇ ਖਾਣੇ ਨੂੰ ਜੰਕ ਫੂਡ ਕਹਿ ਚੁੱਕਿਆ ਹੈ, ਯਾਨੀ ਕਿ ਕਚਰਾ ਖਾਣਾ।
ਜੀ।
ਤੇ ਅੱਜ ਦਾ ਯੂਥ ਜਾਣ ਬੁੱਝ ਕੇ ਇਹ ਕਚਰਾ ਖਾਂਦਾ ਹੈ। ਹਾਂਜੀ, ਪਤਾ ਨਹੀਂ ਐਜੂਕੇਸ਼ਨ ਕਿੱਥੇ ਚੱਲ ਗਈ ਹੈ ਉਹਨਾਂ ਦੀ। ਜਦੋਂ ਇਹ ਕਚਰਾ ਪਾਉਣਾ ਆ ਜਿਹਦੇ ਵਿੱਚ ਕੱਲੀਆਂ ਕੈਲਰੀਜ਼ ਨੇ, ਹੁਣ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਇਸਤੇਮਾਲ ਹੁੰਦੀਆਂ ਨੇ, ਇਹਨਾਂ ਵੱਲ ਵੀ ਧਿਆਨ ਦਿਓ। ਪਹਿਲੀ ਗੱਲ ਤੇ ਇਹਨਾਂ ਦੇ ਵਿੱਚ ਜ਼ਿਆਦਾ ਰਿਫਾਈਨਡ ਆਇਲ ਇਸਤੇਮਾਲ ਹੁੰਦੇ ਨੇ।
ਜੀ।
ਰਿਫਾਈਨਡ ਆਇਲ ਜਿਹੜਾ ਆ, ਇਹ ਕੰਪਲੀਟਲੀ ਐਮਪਟੀ ਕੈਲਰੀਜ਼ ਨੇ। ਜਿੱਥੇ ਰਿਫਾਈਨਡ ਸ਼ਬਦ ਆ ਗਿਆ, ਸਮਝ ਲਓ ਕਿ ਉੱਥੋਂ ਜੀਵਨ ਮੁਕਾ ਦਿੱਤਾ ਗਿਆ ਤਾਂ ਕਿ ਉਸ ਉਹਨੂੰ ਇੱਕ ਸ਼ੈਲਫ ਲਾਈਫ ਦਿੱਤੀ ਜਾ ਸਕੇ। ਤੇ ਜਦੋਂ ਰਿਫਾਈਨਡ ਆਇਲ ਘਰਾਂ ਦੇ ਵਿੱਚ ਵੀ ਆਉਣਾ ਆ ਤੇ ਬਾਜ਼ਾਰ ਦੇ ਵਿੱਚੋਂ ਵੀ ਅਸੀਂ ਇਹਨਾਂ ਚੀਜ਼ਾਂ ਤੇ ਵਰਤਣਾ ਹੈ, ਜਿਹੜੀਆਂ ਅਸੀਂ ਸਮੋਸੇ, ਟਿੱਕੀਆਂ, ਪੂਰੀਆਂ, ਕਚੌਰੀਆਂ ਖਾਣੀਆਂ ਨੇ, ਉਹ ਸਾਰੀਆਂ ਦੇ ਵਿੱਚ ਹੀ ਜਿਹੜੇ ਨੇ ਉਹ ਟਰਾਂਸ ਫੈਟ ਜਿਹੜੀ ਹੈ ਇਸ ਦੀ ਜਿਹੜੇ ਰਿਫਾਈਨਡ ਆਇਲ ਹੈ ਉਹਨਾਂ ਦੀ ਹੈਗੀ ਹੈ।
ਜੀ।
ਤੇ ਇੱਕ ਗ੍ਰਾਮ ਜਿਹੜਾ ਕੋਈ ਵੀ ਆਇਲ ਜਾਂ ਘਿਓ ਜਾਂ ਕੁਝ ਵੀ ਹੈ, ਫੈਟ ਜਿੰਨੀਆਂ ਵੀ, ਤੇਲ ਵਾਲੀਆਂ ਚੀਜ਼ਾਂ ਜਿੰਨੀਆਂ ਵੀ ਨੇ, ਇੱਕ ਗ੍ਰਾਮ ਦੇ ਵਿੱਚ ਨੌ ਕੈਲਰੀ ਨੇ।
ਜੀ।
ਦੂਜੀ ਚੀਜ਼ ਫਿਰ ਇਹਨਾਂ ਚੀਜ਼ਾਂ 'ਚ ਅੱਜ ਕੱਲ੍ਹ ਮਿੱਠੀਆਂ ਚਟਣੀਆਂ, ਉਸ ਤੋਂ ਬਗੈਰ ਉਹ ਸਵਾਦ ਨਹੀਂ ਬਣਦੀਆਂ ਚੀਜ਼ਾਂ ਜਿਹੜੀਆਂ, ਠੀਕ ਹੈ, ਉਹ ਉੱਤੇ ਪੈਣੀਆਂ ਹੁੰਦੀਆਂ ਤੇ ਉਹ ਮਿੱਠੀ ਚਟਨੀ ਦੇ ਵਿੱਚ ਖੰਡ ਹੈ, ਤੇ ਜਿੱਥੇ ਖੰਡ ਆ ਗਈ ਉਹ ਵੀ ਰਿਫਾਈਨਡ ਸ਼ੂਗਰ ਹੈਗੀ ਆ, ਉਹ 'ਚ ਵੀ ਨਿਊਟ੍ਰੀਸ਼ਨ ਨਾਮ ਦੀ ਕੋਈ ਚੀਜ਼ ਨਹੀਂ, ਐਮਪਟੀ ਕੈਲਰੀਜ਼ ਨੇ, ਤੇ ਉਹ ਵੀ ਇੱਕ ਗ੍ਰਾਮ ਦੇ ਵਿੱਚ ਨੌ ਕੈਲਰੀ ਨੇ।
ਜੀ। ਜੀ।
ਠੀਕ ਹੈ। ਫਿਰ ਇਹ ਚੀਜ਼ਾਂ ਜ਼ਿਆਦਾਤਰ ਮੈਦੇ ਦੀਆਂ ਬਣਦੀਆਂ ਨੇ।
ਜੀ।
ਤੇ ਜਿਹੜਾ ਮੈਦਾ ਆ ਉਹਦੇ ਵਿੱਚ ਕੱਲਾ ਕਾਰਬੋਹਾਈਡਰੇਟ, ਤੇ ਉਹ ਵੀ ਜਿਹੜਾ ਇੱਕ ਤਰ੍ਹਾਂ ਨਾਲ ਰਿਫਾਈਨਡ, ਨਿਊਟ੍ਰੀਸ਼ਨ ਉਹਦੇ 'ਚ ਫਿਰ ਨਹੀਂ।
ਉਹ ਹਟਾਤੀ ਗਈ ਤੇ ਬਾਕੀ ਜਿਹੜੀਆਂ ਕੱਲੀਆਂ ਕੈਲਰੀ, ਇੱਕ ਗ੍ਰਾਮ ਕਾਰਬੋਹਾਈਡਰੇਟਸ ਵਿੱਚ ਚਾਰ ਕੈਲਰੀ ਨੇ।
ਜੀ।
ਠੀਕ ਹੈ ਜੀ। ਸੋ ਉਸ ਤੋਂ ਬਾਅਦ ਜੇ ਤੁਸੀਂ ਕੋਈ ਮੰਨ ਲਓ ਕਿ ਪਕੌੜੇ ਖਾਦੇ ਨੇ ਤੇ ਉਹਦੇ 'ਚ ਤੁਸੀਂ ਜਿਹੜਾ ਵੇਸਣ ਇਸਤੇਮਾਲ ਕੀਤਾ ਸੀ, ਹੈ ਤੇ ਪ੍ਰੋਟੀਨ ਸੀਗਾ, ਲੇਕਿਨ ਉਹਨੂੰ ਹਾਈ ਟੈਂਪਰੇਚਰ ਤੇ ਤਲ ਕੇ ਤੇ ਉਸ ਪ੍ਰੋਟੀਨ ਨੂੰ ਮਾਰ ਦਿੱਤਾ ਗਿਆ।
ਜੀ।
ਪਹਿਲਾਂ ਵੇਸਣ ਪਤਾ ਨਹੀਂ ਕਦੋਂ ਕਦਾ ਪਿਸਿਆ ਸੀਗਾ, ਉਹ ਹੁਣ ਮਰਿਆ ਹੋਇਆ ਪ੍ਰੋਟੀਨ ਜਿਹੜਾ, ਉਹਨੇ ਵੀਹ ਕੈਲਰੀ ਦਾ ਕੰਮ ਹੀ ਕਰਨਾ ਹੈ, ਉਹਨੇ ਪ੍ਰੋਟੀਨ ਦਾ ਕੰਮ ਨਹੀਂ ਕਰਨਾ।
ਜੀ।
ਸੋ ਉਹ ਜਿਹੜਾ ਪ੍ਰੋਟੀਨ ਹੈ, ਉਹ ਵੀ ਇੱਕ ਗ੍ਰਾਮ ਪ੍ਰੋਟੀਨ ਦੇ ਵਿੱਚ ਚਾਰ ਕੈਲਰੀ ਨੇ। ਠੀਕ ਹੈ ਜੀ। ਹੁਣ ਤੁਸੀਂ ਆਪਣੇ ਆਪਣੇ ਘਰ ਵੱਲ ਝਾਤੀ ਮਾਰੋ ਕਿ ਇੱਕ ਘਰ ਦੇ ਵਿੱਚ ਮਹੀਨੇ ਦਾ ਕਿੰਨਾ ਤੇਲ ਤੇ ਘਿਓ ਆਉਂਦਾ ਹੈ।
ਜੀ।
ਚਾਰ ਤੋਂ ਪੰਜ ਮੈਂਬਰਾਂ ਵਾਲੇ ਘਰ ਦੇ ਵਿੱਚ ਘੱਟੋ ਘੱਟ ਚਾਰ ਲੀਟਰ ਤੇਲ ਜਾਂ ਘਿਓ ਇਸਤੇਮਾਲ ਹੁੰਦਾ ਹੈ, ਯਾਨੀ ਕਿ ਪਰ ਪਰਸਨ ਇੱਕ ਲੀਟਰ
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ।
ਜੀ।
ਸੋ ਅਸੀਂ ਅੰਧਾ ਧੁੰਦ ਜਿਹੜੀਆਂ ਇੰਨੀਆਂ ਕੈਲਰੀਜ਼ ਸਰੀਰ ਦੇ ਵਿੱਚ ਪਾਈ ਜਾਂਦੇ ਹਾਂ, ਸੁੱਟੀ ਜਾਂਦੇ ਹਾਂ, ਸਵਾਦ ਵਾਲੀਆਂ ਚੀਜ਼ਾਂ ਦੇ ਪਿੱਛੇ ਲੱਗ ਕੇ, ਪੋਸ਼ਣ ਨਾਂ ਦੀ ਕੋਈ ਚੀਜ਼ ਨਹੀਂ। ਉਹਦੇ ਨਾਲ ਦੋ ਕੰਮ ਹੁੰਦੇ ਨੇ। ਇੱਕ ਪਾਸੇ ਨਿਊਟ੍ਰੀਸ਼ਨ ਨਹੀਂ ਮਿਲ ਰਿਹਾ ਤੇ ਲੀਵਰ ਦੇ ਸੈੱਲ ਵੀਕ ਹੋ ਰਹੇ ਨੇ, ਉਹਦੀ ਪਰਫਾਰਮੈਂਸ ਦੇ ਉੱਤੇ ਅਸਰ ਪੈ ਰਿਹਾ, ਉਹ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਪਾ ਰਿਹਾ।
ਜੀ।
ਤੇ ਦੂਜੇ ਪਾਸੇ ਇਹ ਜਿਹੜੀਆਂ ਕੈਲਰੀਜ਼ ਵਧ ਰਹੀਆਂ ਨੇ, ਉਹ ਜਦੋਂ ਸਰੀਰ ਦੇ ਵਿੱਚ ਬਰਨ ਨਹੀਂ ਹੋਈਆਂ, ਅਸੀਂ ਇਸਤੇਮਾਲ ਨਹੀਂ ਕੀਤੀਆਂ, ਕਿਉਂਕਿ ਮਿਹਨਤ ਤੇ ਹੈ ਨਹੀਂ।
ਜੀ।
ਹਾਂਜੀ। ਸੋ ਉਹ ਜਿਹੜੀਆਂ ਕੈਲਰੀਜ਼ ਉਹ ਫੈਟ ਦੇ ਵਿੱਚ ਕਨਵਰਟ ਹੋ ਕੇ ਸਟੋਰ ਹੋ ਗਈਆਂ ਤੇ ਉਹ ਜਦੋਂ ਵਿਸਰਲ ਫੈਟ ਦੇ ਰੂਪ ਦੇ ਵਿੱਚ, ਦੋ ਤਰ੍ਹਾਂ ਦੀ ਫੈਟ ਹੁੰਦੀ ਹੈ, ਇੱਕ ਐਕਸਟਰਨਲ ਫੈਟ ਹੁੰਦੀ ਜਿਹੜੀ ਸਕਿਨ ਫੈਟ ਕਹਿੰਦੇ ਆ, ਇੱਕ ਵਿਸਰਲ ਫੈਟ ਹੁੰਦੀ ਹੈ ਜਿਹੜੀ ਅੰਦਰ ਅੰਗਾਂ ਦੇ ਚਾਰੇ ਪਾਸੇ ਜਿਹੜੀ ਸਾਡੇ ਬਣਦੀ ਹੈ, ਉਹ ਵਧਣ ਲੱਗ ਪੈਂਦੀ ਹੈ।
ਜੀ।
ਜਦੋਂ ਉਹ ਵੱਧਦੀ ਹੈ ਤੇ ਫਿਰ ਇਹ ਫੈਟੀ ਲੀਵਰ ਹੋ ਗਿਆ। ਹੁਣ ਇਹ ਜਿਹੜੀ ਫੈਟ ਇਕੱਠੀ ਹੋ ਗਈ ਹੈ, ਧਿਆਨ ਰੱਖੋ, ਜਿੱਥੇ ਵੀ ਫੈਟ ਇਕੱਠੀ ਹੋਏਗੀ, ਤੁਸੀਂ ਘਰ ਦੇ ਵਿੱਚ ਇੱਕ ਛੋਟਾ ਜਿਹਾ ਪ੍ਰਯੋਗ ਕਰਕੇ ਦੇਖਿਓ, ਇੱਕ ਦੀਵਾਰ ਦੇ ਉੱਤੇ ਨਾ ਇੱਕ ਹਲਕਾ ਜਿਹਾ ਛੋਟਾ ਜਿਹਾ ਤੇਲ ਦਾ ਨਿਸ਼ਾਨ ਲਾ ਦਿਓ ਤੇ ਫਿਰ ਉੱਥੇ ਦੇਖਿਓ, ਕੁਝ ਦਿਨਾਂ ਬਾਅਦ ਹੀ ਉਸ ਨਿਸ਼ਾਨ ਦੇ ਉੱਤੇ ਤੁਹਾਨੂੰ ਵੱਖਰੀ ਗੰਦਗੀ ਲੱਭਣੀ ਸ਼ੁਰੂ ਹੋ ਜਾਣੀ ਹੈ।
ਜੀ।
ਫਿਰ ਉਸ ਗੰਦਗੀ ਨੂੰ ਪਾਣੀ ਨਾਲ ਸਾਫ਼ ਕਰਨ ਦੀ ਕੋਸ਼ਿਸ਼ ਕਰਿਓ ਤੇ ਉਹਨੇ ਸਾਫ਼ ਨਹੀਂ ਹੋਣਾ।
ਇਕੱਲੇ ਪਾਣੀ ਨਾਲ ਤਾਂ ਨਹੀਂ ਹੋਏਗਾ।
ਇਕੱਲੇ ਪਾਣੀ ਨਾਲ ਕਦੇ ਵੀ ਨਹੀਂ ਹੋਣਾ।
ਜੀ।
ਹਾਂਜੀ। ਹੁਣ ਸਰੀਰ ਦੇ ਵਿੱਚ ਤੁਸੀਂ ਡਿਟਰਜੈਂਟ ਤੇ ਪਾ ਨਹੀਂ ਸਕਦੇ, ਅੰਦਰ ਦੀ ਸਫਾਈ ਤੇ ਪਾਣੀ ਨਾਲ ਹੀ ਹੋਣੀ ਹੈ ਜੋ ਵੀ ਹੋਣੀ ਹੈ।
ਜੀ।
ਉਹ ਜਿੱਥੇ ਤੁਸੀਂ ਫੈਟ ਪਾ ਲਈ, ਉੱਥੋਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਉੱਥੋਂ ਗੰਦਗੀ ਉੱਥੇ ਇਕੱਠੀ ਹੁੰਦੀ ਹੈ, ਕਿਉਂਕਿ ਫੈਟ ਦੇ ਵਿੱਚ ਜਿਹੜੀ ਗੰਦਗੀ ਚੱਲ ਗਈ ਉਹਨੂੰ ਸਾਫ਼ ਕਰਨਾ ਬੜਾ ਔਖਾ ਹੈ।
ਜੀ।
ਤੇ ਜਦੋਂ ਫੈਟ ਐਕਸਟਰਾ ਸਰੀਰ ਦੇ ਵਿੱਚ ਇਕੱਠੀ ਹੁੰਦੀ ਹੈ ਤਾਂ ਉਹਦੇ ਵਿੱਚ ਐਕਸਟਰਾ ਗੰਦਗੀ ਇਕੱਠੀ ਹੋਣੀ ਹੈ, ਉਹਦਾ ਅਸਰ ਤੁਹਾਡੇ ਸਰੀਰ ਦੇ ਉੱਤੇ ਜਾਣਾ ਹੀ ਜਾਣਾ ਹੈ, ਤੁਹਾਨੂੰ ਉਹ ਬਿਮਾਰੀਆਂ ਤੋਹਫੇ ਦੇ ਵਿੱਚ ਮਿਲਣੀਆਂ ਹੀ ਮਿਲਣੀਆਂ ਨੇ।
ਜੀ।
ਠੀਕ ਹੈ। ਸੋ ਇਹ ਸਾਰੇ ਕੰਮ ਹੁਣ ਪਹਿਲਾਂ ਦੇਖੋ ਕਿ ਕਰ ਕੌਣ ਰਿਹਾ ਆ।
ਅਸੀਂ ਖੁਦ ਹੀ ਕਰ ਰਹੇ ਹਾਂ।
ਤੁਹਾਡੇ ਨਾਲ ਕੋਈ ਬਾਹਰੋਂ ਆ ਕੇ ਤਾਂ ਨਹੀਂ ਕਰ ਰਿਹਾ ਜ਼ਬਰਦਸਤੀ, ਠੀਕ ਹੈ।
ਨਹੀਂ, ਕੋਈ ਵੀ ਨਹੀਂ ਜ਼ਬਰਦਸਤੀ ਕੋਈ ਮੂੰਹ 'ਚ ਨਹੀਂ ਪਾ ਰਿਹਾ ਕਿਸੇ ਦੇ।
ਸੋ ਖੁਦ ਹੀ ਕਰ ਰਿਹਾ ਹੈ। ਠੀਕ ਹੈ। ਗੁਰੂ ਮਹਾਰਾਜ ਨੇ ਬੜੀ ਕੰਮ ਦੀ ਗੱਲ ਕਹੀ, ਉਹਨਾਂ ਕਿਹਾ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।
ਸਵਾਰੀਏ।
ਜਦੋਂ ਤੋਂ ਅਸੀਂ ਅਸੀਂ ਡਿਪੈਂਡੇਬਲ ਹੁੰਦੇ ਜਾਂਦੇ ਹਾਂ, ਫਿਰ ਜਦੋਂ ਅਸੀਂ ਫੈਟੀ ਲੀਵਰ ਕਰ ਲੈਂਦੇ ਹਾਂ, ਫਿਰ ਭੱਜਦੇ ਹਾਂ।
ਜੀ।
ਕਾਰਨ ਨਹੀਂ ਅਸੀਂ ਮੁਕਾਉਣਾ, ਭੱਜਣਾ ਕਿੱਧਰ ਹੈ? ਫਿਰ ਹਸਪੀਟਲਾਂ 'ਚ, ਡਾਕਟਰਾਂ ਵੱਲ, ਟੈਸਟਾਂ ਵੱਲ। ਹਾਂਜੀ। ਕੀ ਉਹਦੇ ਨਾਲ ਇਹ ਸਮੱਸਿਆ ਹੱਲ ਹੋ ਜਾਏਗੀ?
ਨਹੀਂ।
ਉੱਥੇ ਜਦੋਂ ਫਿਰ ਕੈਮੀਕਲ ਹੋਰ ਪੈਂਦੇ ਨੇ ਤਾਂ ਸਮੱਸਿਆਵਾਂ ਹੋਰ ਗੰਭੀਰ ਹੁੰਦੀਆਂ ਜਾਂਦੀਆਂ। ਸੋ ਇਹ ਪਿੱਛੇ ਕਾਰਨ ਨੇ ਜਿਨ੍ਹਾਂ ਕਾਰਨਾਂ ਨੂੰ ਠੀਕ ਕਰਨ ਦੀ ਲੋੜ ਹੈ।
ਜੀ। ਸੋ ਸਰ ਜੀ, ਇਸ ਸਮੱਸਿਆ ਦਾ ਹੱਲ ਕੀ ਕੀਤਾ ਜਾਵੇ? ਜਿਹੜੇ ਲੋਕ ਤੰਦਰੁਸਤ ਨੇ ਉਹ ਇਸ ਤੋਂ ਕਿਵੇਂ ਬਚੇ ਰਹਿਣ, ਜਾਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਚੁੱਕੀ ਹੈ ਕਿ ਖਾਣੇ ਦੇ ਜ਼ਰੀਏ ਉਹਨਾਂ ਦਾ ਕੋਈ ਹੱਲ ਹੋ ਸਕਦਾ?
ਜੀ ਬਿਲਕੁਲ ਜੀ, ਹੱਲ ਹੋ ਸਕਦਾ ਹੈ, ਕਿਉਂਕਿ ਇਹ ਸਮੱਸਿਆ ਹੀ ਖਾਣੇ ਦੀ ਹੈ।
ਜੀ।
ਸੋ ਪਹਿਲਾਂ ਤੇ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਲੋਕ ਤੰਦਰੁਸਤ ਨੇ ਉਹ ਬਚੇ ਰਹਿਣ ਵਾਸਤੇ ਕੀ ਕਰਨ।
ਜੀ।
ਸੋ ਉਹਨਾਂ ਲੋਕਾਂ ਨੂੰ ਇਹ ਚਾਹੀਦਾ ਹੈ ਕਿ ਦੇਖੋ, ਜਿਹੜੀਆਂ ਵਿਸ਼ਵ ਸਵਾਸਥ ਸੰਗਠਨ ਗੱਲਾਂ ਕਹਿ ਰਿਹਾ ਹੈ, ਅਸੀਂ ਉਹਨਾਂ ਨੂੰ ਧਿਆਨ ਨਾਲ ਸੁਣੀਏ ਤੇ ਫੋਲੋ ਕਰੀਏ। ਪਹਿਲੀ ਗੱਲ ਉਹ ਕਹਿੰਦਾ, "You are what you eat." ਤੁਸੀਂ ਉਹ ਬਣਦੇ ਹੋ ਜੋ ਤੁਸੀਂ ਖਾਂਦੇ ਹੋ।
ਜੀ।
ਤੇ ਉਹਦਾ ਇਸ਼ਾਰਾ ਕਿਸ ਤਰਫ ਹੈ ਫਿਰ? ਕੀ ਖਾਓ? ਚੰਗਾ ਖਾਓਗੇ ਤੇ ਚੰਗਾ ਬਣ ਜਾਓਗੇ, ਮਾੜਾ ਖਾਓਗੇ ਤੇ ਮਾੜੇ ਬਣੋਗੇ।
ਮਾੜੇ ਬਣ ਜਾਓ।
ਹਾਂਜੀ, ਸੋ ਚੰਗਾ ਖਾਣਾ ਖਾਓ। ਚੰਗਾ ਖਾਣਾ ਕੀ ਹੈ? ਜਿਹਤੇ ਐਡਰੈਸ ਸਿਗਨਲ ਕੋਡ ਹੋਵੇ, ਪਿੱਛੇ ਗੱਲਾਂ ਹੋ ਚੁੱਕੀਆਂ ਨੇ।
ਜੀ।
ਜਿਹੜਾ ਖਾਣਾ ਜਿੰਦਾ ਹੋਵੇ, ਠੀਕ ਹੈ, ਜਿਹਦੇ ਵਿੱਚ ਨਿਊਟ੍ਰੀਸ਼ਨ ਭਰਪੂਰ ਹੋਵੇ, ਬੈਲੈਂਸ ਹੋਵੇ, ਤੇ ਜਦੋਂ ਸਹੀ ਖਾਓਗੇ ਤੇ ਆਪਣੇ ਆਪ ਠੀਕ ਰਹੋਗੇ।
ਜੀ।
ਹਾਂਜੀ। ਦੂਸਰਾ, ਵਿਸ਼ਵ ਸਵਾਸਥ ਸੰਗਠਨ ਨੇ ਸਾਰੇ ਪੈਕ ਫੂਡ ਵਾਸਤੇ, ਜਿੰਨਾ ਵੀ ਤਲਿਆ ਖਾਣਾ ਹੈ, ਜਿੰਨਾ ਵੀ ਪੈਕਟਾਂ 'ਚ ਬੰਦ ਖਾਣਾ ਹੈ, ਉਹਦੇ ਵਾਸਤੇ ਕੀ ਕਿਹਾ? ਜੰਕ ਫੂਡ ਹੈ।
ਜੀ।
ਤੇ ਫੇਰ ਜਦੋਂ ਉਹਨੇ ਕਹਿਤਾ, ਐਡੀ ਤਗੜੀ ਸੰਸਥਾ ਨੇ ਤੁਹਾਨੂੰ ਰਿਸਰਚ ਕਰਕੇ ਦੱਸ ਦਿੱਤਾ, ਸੰਦੇਸ਼ ਦੇ ਦਿੱਤਾ, ਤੇ ਫਿਰ ਉਹਨੂੰ ਖਾਣਾ ਚਾਹੀਦਾ ਜਾਂ ਉਹ ਤੋਂ ਬਚਣਾ ਚਾਹੀਦਾ?
ਬਚਣਾ ਚਾਹੀਦਾ।
ਬਚਣਾ ਚਾਹੀਦਾ। ਉਹ ਤੋਂ ਬਚੋ, ਨਾ ਖਾਓ। ਬਾਜ਼ਾਰ ਦੇ ਖਾਣਿਆਂ ਤੇ ਨਾ ਭੱਜ ਭੱਜ ਕੇ ਜਾਓ, ਕੱਲੀ ਸਵਾਦ ਦੇ ਪਿੱਛੇ ਨਾ ਫਿਰੋ। ਘਰ ਦਾ ਖਾਣਾ ਜੇ ਘਰ ਬਣਾਓਗੇ ਤੇ ਉਹਨੂੰ ਸਵਾਦੀ ਵੀ ਕਰ ਲੋਗੇ ਤੇ ਉਹਨੂੰ ਚੰਗਾ ਵੀ ਰੱਖ ਲੋਗੇ।
ਜੀ।
ਬਾਜ਼ਾਰ 'ਚ ਜਦ ਵੀ ਖਾਣਾ ਬਣਦਾ ਤੇ ਉੱਥੇ ਤੁਹਾਡੀ ਸਿਹਤ ਨਾਲ ਕੋਈ ਸੰਬੰਧ ਨਹੀਂ। ਉੱਥੇ ਤੋਂ ਉਹਨਾਂ ਦੇਖਣਾ ਕਿ ਮੇਰਾ ਖਾਣਾ ਸਵਾਦ ਹੈ ਕਿ ਨਹੀਂ, ਇਹ ਵਿਕ ਜਾਏ ਬਸ।
ਜੀ।
ਉੱਥੇ ਉਹਨਾਂ ਦਾ ਪਿੱਛੇ ਬਿਜ਼ਨਸ ਹੈ, ਨਿਊਟ੍ਰੀਸ਼ਨ ਉਹਨਾਂ ਦਾ ਮਕਸਦ ਹੁੰਦਾ ਹੀ ਨਹੀਂ ਹੈ। ਠੀਕ ਹੈ, ਤੁਸੀਂ ਫਾਈਵ ਸਟਾਰ ਹੋਟਲਾਂ ਦੇ ਵਿੱਚ ਨਹੀਂ ਜਾਣਦੇ ਕਿ ਜਿੱਥੇ ਨਿਊਟ੍ਰੀਸ਼ਨ ਦਾ ਧਿਆਨ ਰੱਖਿਆ ਜਾਂਦਾ ਹੈ?
ਜੀ।
ਲੇਕਿਨ ਫਿਰ ਉੱਥੇ ਡਿਸ਼ਾਂ ਕਿੰਨੀਆਂ ਕਿੰਨੀਆਂ ਮਹਿੰਗੀਆਂ ਨੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਅਸੀਂ ਜਾਣਾ ਹੁੰਦਾ ਨਾਰਮਲ ਕਿਸੇ ਵੀ ਰੈਸਟੋਰੈਂਟ ਦੇ ਵਿੱਚ ਚੱਲ ਗਏ ਜਾਂ ਕਿਸੇ ਢਾਬੇ ਤੇ ਚੱਲ ਗਏ, ਉੱਥੇ ਜਿਹੜਾ ਇਸ ਤਰ੍ਹਾਂ ਦਾ ਖਾਣਾ ਹੈਗਾ ਉਹ ਸਾਰਾ ਇਹੀ ਕੁਛ ਹੀ ਕੈਲਰੀਆਂ ਮਿਲਦੀਆਂ ਨੇ ਉੱਥੇ ਤੁਹਾਨੂੰ।
ਜੀ।
ਸੋ ਐਸਾ ਖਾਣਾ ਨਾ ਖਾਓ। ਘਰ ਦੇ ਵਿੱਚ ਜਿਹੜਾ ਤੇਲ ਇੰਨਾ ਖਰੀਦ ਖਰੀਦ ਕੇ ਲਿਆਉਂਦੇ ਹੋ, ਘਿਓ ਜਿਹੜਾ ਲਿਆਉਂਦੇ ਹੋ, ਨਾ ਖਾਓ। ਸਿੱਖੋ ਜੰਗਲ ਦੇ ਜੀਵਾਂ ਤੋਂ, ਕਿਹੜਾ ਤੇਲ ਘਿਓ ਖਾ ਰਹੇ ਨੇ। ਹਾਥੀ ਦਾ ਸ਼ੇਰ ਕਿਹੜਾ ਘਿਓ ਖਾਣ ਦਿਆ? ਤੰਦਰੁਸਤ ਨੇ ਨਾ, ਤਾਕਤਵਰ ਨੇ। ਠੀਕ ਹੈ, ਨਹੀਂ ਲੋੜ ਸਾਨੂੰ। ਤੇਲ ਨੂੰ ਬੜੀ ਲਿਮਟ ਦੇ ਵਿੱਚ ਕਰ ਦਿਓ ਤੇ ਜਿਹੜਾ ਤੇਲ ਖਾਣਾ ਵੀ ਹੈ, ਮੈਂ ਹਮੇਸ਼ਾ ਰਿਕਮੈਂਡ ਕਰਨਾ ਕਿ ਜੇ ਗਰਮੀਆਂ ਨੇ ਤੇ ਨਾਰੀਅਲ ਦਾ ਤੇਲ ਲੈ ਲਓ, ਤੇ ਜੇ ਸਰਦੀਆਂ ਨੇ ਜਦੋਂ ਆਉਂਦੀਆਂ ਤਾਂ ਉਦੋਂ ਓਲਿਵ ਆਇਲ ਜਿਹੜਾ ਉਹਨੂੰ ਇਸਤੇਮਾਲ ਕਰ ਲਓ।
ਜੀ।
ਇਹ ਦੋ ਤੇਲ ਅੱਜ ਵੀ ਸੁਰੱਖਿਅਤ ਨੇ ਥੋੜੇ, ਪਰ ਇਹਨਾਂ ਨੂੰ ਵੀ ਬੜੀ ਲਿਮਟ ਮਾਤਰਾ ਦੇ ਵਿੱਚ, ਕੈਲਰੀ ਤੇ ਹੈ ਹੀ ਨਹੀਂ ਇਹਦੇ ਵਿੱਚ ਵੀ।
ਜੀ।
ਹਾਂਜੀ, ਇਹਨਾਂ ਨੂੰ ਵੀ ਬੜੀ ਲਿਮਟ ਦੇ ਵਿੱਚ ਇਸਤੇਮਾਲ ਕਰੋ। ਬਾਕੀ ਜਿਹੜੇ ਇੰਨੇ ਤੜਕੇ ਸਵਾਦੇ ਜਿਹੜੇ, ਉਹਨਾਂ ਨੂੰ ਥੋੜਾ ਜਿਹਾ ਅਵੋਇਡ ਕਰੋ। ਮਿੱਠਾ, ਚੀਨੀ ਜਿਹੜੀ ਆ, ਉਹਨੂੰ ਬਿਲਕੁਲ ਬੰਦ ਕਰੋ। ਠੀਕ ਹੈ, ਇਹਨੂੰ ਤਾਂ ਵੈਸੇ ਵਿਸ਼ਵ ਵਿਸ਼ਵ ਸਵਾਸਥ ਸੰਗਠਨ ਜਿਹੜਾ ਉਹ ਚਿੱਟਾ ਜ਼ਹਿਰ ਘੋਸ਼ਿਤ ਕਰ ਚੁੱਕਿਆ। ਹਾਂਜੀ, ਪੰਜ ਜ਼ਹਿਰ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ ਕਿ ਵਿਸ਼ਵ ਸਵਾਸਥ ਸੰਗਠਨ ਨੇ ਘੋਸ਼ਿਤ ਕੀਤੇ ਹੋਏ ਨੇ। ਹਾਂਜੀ, ਉਹ 'ਚ ਚੀਨੀ ਹੈ, ਉਹਦੇ 'ਚ ਰਿਫਾਈਨਡ ਨਮਕ ਹੈ, ਉਹਦੇ 'ਚ ਚਿੱਟੇ ਚੌਲ ਨੇ, ਉਹਦੇ 'ਚ ਮੈਦਾ ਹੈ, ਪਹਿਲਾਂ ਮੈਦਾ ਸੀ, ਹੁਣ ਤੇ ਪੂਰਾ ਕਣਕ ਦਾ ਆਟਾ ਹੈ।
ਜੀ। ਜੀ।
ਹਾਂਜੀ, ਤੇ ਪੰਜਵਾਂ ਦੁੱਧ ਹੈ। ਹਾਂਜੀ, ਇਹ ਪੰਜ ਜ਼ਹਿਰ ਆਪਣੇ ਘਰਾਂ ਚੋਂ ਕੱਢ ਦਿਓ ਬਾਹਰ, ਨਾ ਰੱਖੋ ਉਹਨਾਂ ਨੂੰ। ਸੋ ਇਹ ਅਗਰ ਤੁਸੀਂ ਕਰ ਲਓਗੇ, ਇਹਦੀ ਬਜਾਏ ਤੁਸੀਂ ਫਲ ਖੂਬ ਖਾਓ, ਸਬਜ਼ੀਆਂ ਖੂਬ ਖਾਓ, ਉਹਨਾਂ ਨੂੰ ਡੀਟੌਕਸੀਫਾਈ ਕਰ ਲਓ ਤੇ ਕਰਕੇ ਅਗਰ ਖਾਂਦੇ ਹੋ ਜ਼ਿਆਦਾ ਮਿਲਟਸ ਜ਼ਿਆਦਾ ਖਾਂਦੇ ਹੋ ਤੇ ਤੁਹਾਡੀਆਂ ਪ੍ਰੋਬਲਮ ਆਉਣਗੀਆਂ ਹੀ ਨਹੀਂ, ਬਿਲਕੁਲ ਸਿਹਤਮੰਦ ਰਹੋਗੇ, ਕੋਈ ਪ੍ਰੋਬਲਮ ਨਹੀਂ, ਕਦੇ ਫੈਟੀ ਲੀਵਰ ਨਹੀਂ ਹੋਏਗਾ, ਕਦੇ ਕੋਈ ਪ੍ਰੋਬਲਮ ਨਹੀਂ ਆਏਗੀ।
ਜੀ।
ਸੋ ਹੱਲ ਸਾਰੇ ਤੁਹਾਡੇ ਕੋਲ ਨੇ। ਖਾਸ ਕਰ ਇਹ ਚੈਨਲ ਤੇ ਅਸੀਂ ਗੱਲਾਂ ਕੀ ਕਰਦੇ ਆ? ਹਮੇਸ਼ਾ ਤੰਦਰੁਸਤੀ ਦੀ ਸਾਇੰਸ ਨੂੰ ਪ੍ਰਮੋਟ ਕਰਨਾ ਕਿ ਹਰ ਇਨਸਾਨ ਸਿੱਖੇ ਕਿ ਤੰਦਰੁਸਤ ਰਹਿਣਾ ਕਿਵੇਂ ਹੈ, ਕਿਹੜੀਆਂ ਗਲਤੀਆਂ ਅਸੀਂ ਕਰ ਰਹੇ ਹਾਂ ਉਹਨਾਂ ਨੂੰ ਜਾਣੀਏ ਤੇ ਉਹਨਾਂ ਨੂੰ ਛੱਡ ਦਈਏ ਉਹਨਾਂ ਗਲਤੀਆਂ ਨੂੰ।
ਜੀ। ਜੀ।
ਉਹ ਗਲਤੀਆਂ ਅਸੀਂ ਆਇਡੈਂਟੀਫਾਈ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਆਹ ਗਲਤੀਆਂ ਹੋ ਰਹੀਆਂ ਜੀ, ਇਹਨਾਂ ਨੂੰ ਬੰਦ ਕਰ ਲਓ। ਹਾਂਜੀ, ਬੰਦ ਕਰ ਲਓਗੇ ਤਾਂ ਬਚੇ ਰਹੋਗੇ, ਨਹੀਂ ਬੰਦ ਕਰੋਗੇ ਤੇ ਫਿਰ ਹੈ ਹੀ ਹੈ ਜੋ ਹਸਪੀਟਲ ਭਰੇ ਪਏ ਨੇ।
ਜੀ।
ਹਾਂਜੀ, ਆ ਹੀ ਰਹੇ ਨੇ ਸਰਵੇ, ਤਰਵੰਜਾ ਪਰਸੈਂਟ ਲੋਕਾਂ ਨੂੰ ਫੈਟੀ ਲੀਵਰ। ਹਾਂਜੀ, ਇੱਕ ਛੋਟੀ ਮੋਟੀ ਗੱਲ ਨਹੀਂ ਹੈ ਤੇ ਅੱਧੀ ਤੋਂ ਜ਼ਿਆਦਾ ਆਬਾਦੀ ਜਿਹੜੀ ਹੈ ਉਹ ਬਿਮਾਰੀ ਦਾ ਘਰ ਬਣ ਗਈ।
ਜੀ।
ਹਾਂਜੀ, ਸੋ ਇਸੇ ਤਰ੍ਹਾਂ ਹੀ ਜਿਹੜੇ ਹੁਣ ਬਿਮਾਰ ਹੋ ਚੁੱਕੇ ਨੇ, ਉਹਨਾਂ ਨੇ ਕੀ ਕਰਨਾ ਹੈ?
ਜੀ।
ਤੇ ਉਹਨਾਂ ਵਾਸਤੇ ਮੇਰੀ ਐਡਵਾਈਸ ਹੈ ਕਿ ਹਾਂ, ਤੁਹਾਨੂੰ ਅਜੇ ਥੋੜੀ ਬਹੁਤ ਮੈਡੀਸਨ ਦੀ ਵੀ ਲੋੜ ਹੈ, ਲਵੋ, ਲੇਕਿਨ ਨਾਲ ਜਿਹੜੇ ਅਸਲ ਕਾਰਨ ਨੇ ਉਹਨਾਂ ਨੂੰ ਖਤਮ ਕਰੋ।
ਜੀ।
ਖਾਣੇ ਦੇ ਉੱਤੇ ਪਰਹੇਜ਼ ਕਰਨਾ ਹੀ ਪਏਗਾ, ਉਹ ਤੇ ਜੋ ਦੱਸਿਆ ਉਹ ਤੇ ਕਰਨਾ ਹੀ ਹੈ, ਉਹ ਤੋਂ ਐਕਸਟਰਾ ਕੁਝ ਕਰਨਾ ਹੈ ਕਿਉਂਕਿ ਇਹਨੂੰ ਠੀਕ ਕਰਨਾ ਜਲਦੀ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਲੀਵਰ ਬੜੀ ਜਲਦੀ ਠੀਕ ਹੁੰਦਾ ਹੈ। ਇਹ ਸਾਡਾ ਐਸਾ ਅੰਗ ਹੈ ਜਿਹੜਾ ਸਭ ਤੋਂ ਜਲਦੀ ਇਹਨੂੰ ਥੋੜੀ ਜਿਹੀ ਸਪੋਰਟ ਮਿਲ ਜੇ, ਸਭ ਤੋਂ ਛੇਤੀ ਇਹ ਰਿਕਵਰ ਹੁੰਦਾ ਹੈ।
ਠੀਕ ਹੈ।
ਸੋ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ, ਉਹ ਦੋ ਤਿੰਨ ਕੰਮ ਉਹਨਾਂ ਨੂੰ ਦੱਸਦੇ ਆ, ਉਹ ਕਰਨੇ ਸ਼ੁਰੂ ਕਰ ਦੇਣ।
ਜੀ।
ਨੰਬਰ ਇੱਕ, ਉਹ ਦੁੱਧ ਵਾਲੀ ਚਾਹ ਬਿਲਕੁਲ ਬੰਦ ਕਰ ਦੇਣ। ਚਾਹ ਪੀਣੀ ਹੈ ਤੇ ਜਾਂ ਇੱਕ ਕੱਪ ਗ੍ਰੀਨ ਟੀ ਤੇ ਇੱਕ ਅੱਧਾ ਕੱਪ ਬਲੈਕ ਟੀ।
ਜੀ।
ਠੀਕ ਹੈ, ਪਹਿਲਾ ਸਟੈਪ। ਦੂਜਾ ਸਟੈਪ, ਆਪਣੇ ਖਾਣੇ ਦੇ ਵਿੱਚ ਪੱਚੀ ਤੋਂ ਤੀਹ ਗ੍ਰਾਮ ਹਰੇ ਪੱਤੇ, ਜਿਵੇਂ ਮੁਰਿੰਗਾ ਦੇ ਪੱਤੇ ਜਿਹਨੂੰ ਸੁਹਾਂਜਣਾ ਕਹਿੰਦੇ ਆ, ਥੋੜੇ ਜਿਹੇ ਪੱਤੇ ਉਹਦੇ ਲੈ ਲੈਣ, ਥੋੜਾ ਕੜੀ ਪੱਤੇ ਦੇ ਪੱਤੇ ਤੇ ਥੋੜਾ ਪੁਦੀਨਾ, ਇਹ ਤਿੰਨ ਪੱਤੇ ਥੋੜੇ ਥੋੜੇ ਕਰਕੇ ਪੱਚੀ ਤੀਹ ਗ੍ਰਾਮ ਕਰ ਲੈਣ ਤੇ ਉਹ ਸਵੇਰੇ ਸਵੇਰੇ ਚੱਬ ਕੇ ਖਾਣਾ ਸ਼ੁਰੂ ਕਰਨ।
ਜੀ। ਜੀ।
ਇਹ ਹਾਈਲੀ ਐਲਕਲਾਈਨ ਡਾਈਟ ਹੈਗੀ ਹੈ ਤੇ ਜਿਹੜੇ ਲੀਵਰ ਦੇ ਉੱਤੇ ਜਿਹੜੇ ਇਹ ਫੈਟਸ ਇਕੱਠੀਆਂ ਹੁੰਦੀਆਂ, ਇਹਨਾਂ ਨੂੰ ਹਟਾਉਣ ਦੇ ਵਿੱਚ ਬੜੀ ਮਦਦਗਾਰ ਹੈ, ਠੀਕ ਹੈ ਜੀ, ਕਿਉਂਕਿ ਉਹਨੂੰ ਇੱਕ ਐਨਵਾਇਰਮੈਂਟ ਦਿੰਦੀ ਹੈ।
ਜੀ।
ਅਗਲਾ ਜਿਹੜਾ ਕੰਮ ਹੈ ਕਿ ਵਿਟਾਮਿਨ ਸੀ ਵਾਲੇ ਫਲ ਜਿਹੜੇ ਨੇ ਉਹ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲਓ।
ਜਿਵੇਂ ਅੱਜ ਕੱਲ੍ਹ ਗਰਮੀਆਂ ਨੇ ਤੇ ਮੌਸਮੀ ਆ ਰਹੀ ਹੈ, ਉਹਨੂੰ ਖਾਓ। ਹੋਰ ਵੀ ਕੁਝ ਫਲ ਨੇ ਜਿਹੜੇ ਲੀਵਰ ਵਾਸਤੇ ਬੜੇ ਚੰਗੇ ਨੇ, ਉਹਨੂੰ ਡੀਟੌਕਸੀਫਾਈ ਕਰਨ ਦੇ ਵਿੱਚ, ਉਹਨੂੰ ਠੀਕ ਕਰਨ ਦੇ ਵਿੱਚ ਮਦਦ ਕਰਦੇ। ਉਹਨਾਂ 'ਚ ਅਨਾਰ ਵੀ ਆ ਜਾਂਦਾ, ਸੇਬ ਵੀ ਆ ਜਾਂਦਾ। ਹਾਂਜੀ, ਸੋ ਇਹ ਜਿਹੜੇ ਫਲ ਨੇ, ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰੋ। ਲੰਚ ਔਰ ਡਿਨਰ ਦੇ ਪਹਿਲਾਂ ਘੱਟੋ ਘੱਟ ਢਾਈ ਸੌ ਤਿੰਨ ਸੌ ਗ੍ਰਾਮ ਸਲਾਦ ਜ਼ਰੂਰ ਖਾਓ। ਸਲਾਦ ਜ਼ਿਆਦਾ ਕਰ ਲਓ, ਥੋੜ੍ਹੀ ਦੇਰ ਰੋਟੀਆਂ ਘੱਟ ਕਰ ਲਓ ਸਬਜ਼ੀਆਂ ਜ਼ਿਆਦਾ ਕਰ ਲਓ।
ਜੀ,
ਤੁਸੀਂ ਦੇਖੋਗੇ ਕੁਛ ਹੀ ਦਿਨਾਂ ਦੇ ਵਿੱਚ ਤੁਹਾਡਾ ਲੀਵਰ ਫਿਰ ਤੋਂ ਠੀਕ ਹੋਣ ਲੱਗ ਪਏਗਾ। ਨਾਲ ਹੀ ਜਿਨ੍ਹਾਂ ਨੂੰ ਇਹ ਸਮੱਸਿਆ ਹੋ ਚੁੱਕੀ ਹੈ, ਉਹ ਉਹਨਾਂ ਵਾਸਤੇ ਇੱਕ ਰੈਮੇਡੀ ਹੈ ਜਿਹੜਾ ਲੀਵਰ ਨੂੰ ਤੇਜ਼ੀ ਨਾਲ ਠੀਕ ਕਰਨ 'ਚ ਮਦਦ ਕਰਦੀ ਹੈ। ਉਹਦੇ 'ਚ ਤਿੰਨ ਚੀਜ਼ਾਂ ਤੁਸੀਂ ਇਸਤੇਮਾਲ ਕਰੋਗੇ, ਹਰ ਘਰ 'ਚ ਆਮ ਮਿਲ ਜਾਂਦੀਆਂ ਨੇ। ਉਹਦੇ 'ਚ ਜਵੈਣ ਲੈਣੀ ਹੈ, ਮੇਥੀ ਦਾਣਾ ਲੈਣਾ ਹੈ ਤੇ ਨਾਲ ਧਨੀਆ, ਯਾਨੀ ਕਿ ਸੁੱਕਾ ਧਨੀਆ, ਜਿਹੜੇ ਬੀਜ ਹੁੰਦੇ ਨੇ ਧਨੀਆ ਦੇ, ਉਹ ਲੈਣੇ ਨੇ।
ਜੀ।
ਇਹ ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਕੇ ਇਹਨਾਂ ਨੂੰ ਪੀਹ ਕੇ ਰੱਖ ਲੈਣਾ ਤੇ ਇੱਕ ਚਮਚ ਇਹਦਾ ਰਾਤ ਨੂੰ ਇੱਕ ਗਲਾਸ ਪਾਣੀ 'ਚ ਭਿਉਂ ਕੇ ਛੱਡ ਦੇਣਾ।
ਜੀ।
ਰਾਤ ਭਰ ਜਿਹੜਾ ਪਾਣੀ 'ਚ ਭਿੱਜਾ ਰਹੇਗਾ, ਸਵੇਰੇ ਉੱਠ ਕੇ ਉਸ ਪਾਣੀ ਨੂੰ ਹਲਕਾ ਜਿਹਾ ਗੁਨਗੁਨਾ ਕਰਕੇ ਸਵੇਰੇ ਸਵੇਰੇ ਉੱਠ ਕੇ ਪੀ ਲੈਣਾ।
ਜੀ।
ਸੋ ਇਹ ਲੀਵਰ ਨੂੰ ਬੜੀ ਤੇਜ਼ੀ ਨਾਲ ਠੀਕ ਹੋਣ 'ਚ ਮਦਦ ਕਰਦਾ ਹੈ। ਸੋ ਇਹ ਛੋਟੇ ਛੋਟੇ ਕੰਮ ਜਿਹੜੇ ਕੋਈ ਵੀ ਬੰਦਾ ਕਰ ਲੈਂਦਾ ਹੈ, ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਚੁੱਕੀ ਹੈ, ਤੇ ਉਹ ਚੰਦ ਹੀ ਦਿਨਾਂ 'ਚ ਆਪਣੇ ਲੀਵਰ ਨੂੰ ਠੀਕ ਕਰ ਲੇਗਾ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਫੈਟੀ ਲੀਵਰ ਵਰਗੀ ਮਹਾਮਾਰੀ ਤੋਂ ਕਿਵੇਂ ਬਚਣਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।